ਨਸ਼ਿਆਂ ਵਿਰੁੱਧ ਜੰਗ ਜਾਰੀ, ਤਰਨ ਤਾਰਨ ਦੇ ਦੋ ਤਸਕਰ ਚੜ੍ਹੇ ਪੁਲਿਸ ਅੜਿੱਕੇ। ਤੁਸੀਂ ਜੁੜੇ ਹੋ Khabarnama ਦੇ ਨਾਲ, ਜਗਤਾਰ ਸਿੰਘ ਸਵਦਾ ਸਵਾਗਤ ਕਰਦਾ ਏ। ਜਿਵੇਂ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵਿੱਢੀ ਹੋਈ ਹੈ, ਜਿਸ ਦੇ ਤਹਿਤ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਇਸੇ ਤਹਿਤ ਹੀ ਫਰੀਦਕੋਟ ਜ਼ਿਲ੍ਹੇ ਦੇ ਕਸਬਾ ਸਾਦਿਕ ਦੀ ਪੁਲਿਸ ਵੱਲੋਂ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਹੈ। ਇਸ ਬਾਰੇ ਇੱਕ ਵਿਸ਼ੇਸ਼ ਪ੍ਰੈਸ ਵਾਰਤਾ ਕਰਦੇ ਹੋਇਆਂ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਨਸ਼ਿਆਂ ਦੇ ਖਿਲਾਫ ਫਰੀਦਕੋਟ ਪੁਲਿਸ ਦੀ ਜੰਗ ਜਾਰੀ ਹੈ, ਜਿਸ ਦੇ ਤਹਿਤ ਸਾਦਿਕ ਪੁਲਿਸ ਵੱਲੋਂ ਤਰਨ ਤਾਰਨ ਦੇ ਰਹਿਣ ਵਾਲੇ ਦੋ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਦੇ ਕੋਲੋਂ ਪੰਜ ਸੌ ਬਾਈ ਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਕੀਤੀ ਗਈ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ ਉਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਉਹਨਾਂ ਵੱਲੋਂ ਕਿੱਥੋਂ ਇਹ ਨਸ਼ਾ ਲਿਆਇਆ ਗਿਆ ਸੀ ਅਤੇ ਅੱਗੇ ਕਿੱਥੇ ਵੇਚਿਆ ਜਾਣਾ ਸੀ। ਤੁਸੀਂ ਸੁਣੋ ਇਸ ਬਾਰੇ ਹੋਰ ਕੀ ਜਾਣਕਾਰੀ ਸਾਂਝੀ ਕਰਦੇ ਨੇ ਡੀਐਸਪੀ ਤਰਲੋਚਨ ਸਿੰਘ।
ਅਹ ਪੰਜਾਬ ਸਰਕਾਰ ਵੱਲੋਂ ਅਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਅਹ ਚੱਲ ਰਹੀ ਹੈ, ਉਸ ਤੇ ਅਹ ਸਾਡੇ ਅਹ ਫਰੀਦਕੋਟ ਪੁਲਿਸ ਨੂੰ ਬਹੁਤ ਹੀ ਵੱਡੀ ਕਾਮਯਾਬੀ ਪ੍ਰਾਪਤ ਹੋਈ, ਜਦੋਂ ਸਾਡੇ ਐਸਐਚਓ ਨਵਦੀਪ ਭੱਟੀ ਜਿਹੜੇ ਸਾਦਿਕ ਨੇ, ਇਹਨਾਂ ਦੇ ਟੀਮ ਦੇ ਏਐਸਆਈ ਹਰਜਿੰਦਰ ਸਿੰਘ, ਜੋ ਕਿ ਇੱਕ ਸਰਚ ਆਪਰੇਸ਼ਨ ਜਾਣ ਅਹ, ਨ- ਬਾਹਰ ਸੀ, ਤੇ ਉਹਨਾਂ ਨੂੰ ਇੱਕ ਦਾਣਾ ਮੰਡੀ ਵਿਖੇ ਦੋ ਸ਼ੱਕੀ ਲੜਕੇ ਦਿਖਾਈ ਦਿੱਤੇ, ਜਿਨ੍ਹਾਂ ਦਾ ਨਾਮ ਸ਼ਮਸ਼ੇਰ ਸਿੰਘ ਅਹ ਜਿਹੜਾ ਵਾਸੀ ਫਤਿਹ ਚੱਕ, ਜ਼ਿਲ੍ਹਾ ਤਰਨਤਾਰਨ, ਅਤੇ ਜਿਹੜਾ ਦੂਸਰਾ ਸੀ ਗਗਨਦੀਪ ਸਿੰਘ, ਵਾਸੀ ਸੁਤਾਲਾ, ਜ਼ਿਲ੍ਹਾ ਤਰਨਤਾਰਨ ਦੇ ਰਹਿਣ ਵਾਲੇ ਸੀ। ਜਦੋਂ ਇਹਨਾਂ ਨੂੰ ਸ਼ੱਕ ਦੇ ਆਧਾਰ ਤੇ ਚੈੱਕ ਕੀਤਾ ਗਿਆ ਤਾਂ ਇਹਨਾਂ ਦੋਨਾਂ ਦੀ ਜਦੋਂ ਸਰਚ ਸਰਚ ਕੀਤੀ ਗਈ, ਸਰਚ ਮੇਰੇ ਮੈਨੂੰ ਮੌਕੇ ਤੇ ਬੁਲਾਇਆ ਗਿਆ ਤੇ ਮੇਰੇ ਵੱਲੋਂ ਇਹਨਾਂ ਦੀ ਸਰਚ ਜਾਰੀ ਕੀਤੀ ਗਈ, ਤੇ ਜਦੋਂ ਇਹਨਾਂ ਦੀ ਸਰਚ ਕੀਤੀ ਗਈ, ਇਹਨਾਂ ਵਿੱਚੋਂ ਜਿਹੜਾ ਸ਼ਮਸ਼ੇਰ ਸਿੰਘ ਸੀ, ਇਸ ਤੋਂ ਦੋ ਸੌ ਅਠਵੰਜਾ ਗ੍ਰਾਮ ਹੈਰੋਇਨ ਅਤੇ ਗਗਨਦੀਪ ਸਿੰਘ ਤੋਂ ਦੋ ਸੌ ਚੌਂਹਠ ਗ੍ਰਾਮ ਹੈਰੋਇਨ ਬਰਾਮਦ ਹੋਈ। ਟੋਟਲ ਇਹਨਾਂ ਤੋਂ ਪੰਜ ਸੌ ਬਾਈ ਗ੍ਰਾਮ ਜਿਹੜੀ ਹੈਰੋਇਨ ਰਿਕਵਰ ਕੀਤੀ ਗਈ ਹੈ। ਤੇ ਇਸ ਵਿੱਚ ਦੱਸਣਯੋਗ ਇਹ ਕਿ ਜਿਹੜਾ ਗਗਨਦੀਪ ਹੈ, ਇਸ ਤੇ ਪਹਿਲਾਂ ਵੀ ਇੱਕ ਐਨਡੀ ਦਾ ਮੁਕੱਦਮਾ ਦਰਜ ਹੈ ਤੇ ਦੋਨੋਂ ਇੱਧਰ ਜਿਹੜੇ ਜ਼ਿਲ੍ਹਾ ਤਰਨਤਾਰਨ ਨਾਲ ਸੰਬੰਧਿਤ ਸਨ ਤੇ ਇੱਧਰ ਸਾਡੇ ਏਰੀਏ 'ਚ ਸਪਲਾਈ ਕਰਨ ਆਏ ਸਨ, ਜਿਨ੍ਹਾਂ ਨੂੰ ਅੱਜ ਮਾਨਯੋਗ ਕੋਰਟ ਵਿੱਚ ਅਸੀਂ ਪੇਸ਼ ਕਰਾਂਗੇ ਤੇ ਇਸ ਤੇ ਰਿਮਾਂਡ ਤੇ ਅਸੀਂ ਇਹਨਾਂ ਤੋਂ ਪੁੱਛਗਿੱਛ ਕਰਾਂਗੇ ਵੀ ਜੇ ਇਹ ਅ, ਇਹ ਜਿਹੜੀ ਇੰਨੀ ਹੈਵੀ ਕੁਆਂਟੀਟੀ, ਜਿਹੜੀ ਅੱਧਾ ਅ, ਪੰਜ ਸੌ ਬਾਈ ਗ੍ਰਾਮ ਹੈਰੋਇਨ ਕਿੱਥੋਂ ਲੈ ਕੇ ਆਏ ਸੀ ਤੇ ਇਸ ਏਰੀਆ ਦੇ ਵਿੱਚ ਸਾਡੇ ਫਰੀਦਕੋਟ ਜ਼ਿਲ੍ਹੇ ਵਿੱਚ ਇਹਨਾਂ ਅੱਗੇ ਕਿਹਨੂੰ ਕਿਹਨੂੰ ਸਪਲਾਈ ਕਰਨੀ ਸੀ।
ਸਰ, ਲੱਗਦਾ ਵੀ ਬਾਰਡਰ ਏਰੀਆ 'ਚ ਹੀ ਹੈ, ਕਿਤੇ ਹੋਰ ਆਸੇ ਪਾਸੇ ਕਿਤੇ ਵੀ ਹੋਣਗੇ?
ਹਾਂ, ਬਿਲ ਅ, ਬਿਲਕੁਲ, ਇਹ ਜਿਹੜੇ ਦੋਨੋਂ ਹੀ ਅ, ਜ਼ਿਲ੍ਹਾ ਤਰਨਤਾਰਨ ਬਾਰਡਰ ਏਰੀਆ ਨਾਲ ਸੰਬੰਧਿਤ ਹਨ ਅ, ਤੇ ਜਿਹੜਾ ਸਾਡਾ ਅ, ਗੁਆਂਢੀ ਦੇਸ਼ ਪਾਕਿਸਤਾਨ ਤੋਂ ਉੱਥੇ ਅ, ਜਿਹੜਾ ਸਮਗਲਿੰਗ ਦਾ ਇੱਕ ਰੂਟ ਹੈ ਆਉਣ ਜਾਣ ਦਾ, ਤੇ ਉੱਥੋਂ ਇਹ- ਇਹਨਾਂ ਦਾ ਜਿਹੜਾ ਅਸੀਂ ਇਸ ਦੀ ਹੁਣ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ, ਜਿਹੜਾ ਇਹਨਾਂ ਪਿੱਛੇ ਜਿਹੜੀ ਅ, ਜਿਹੜਾ ਮੇਨ ਆਪਾਂ ਜਿਹਨੂੰ ਬਿਗ ਫਿਸ਼ ਹੋਵਾਂਗੇ ਕਹਾਂਗੇ, ਉਹਨੂੰ ਅਸੀਂ ਨੋਮੀਨੇਟ ਕਰਾਂਗੇ ਇਹਨਾਂ ਦੀ ਪੁੱਛਗਿੱਛ ਵਿੱਚ ਤੇ ਇਸ ਤੇ ਜਿਹੜੀ ਅ, ਜਲਦੀ ਉਹਨੂੰ ਵੀ ਗ੍ਰਿਫਤਾਰ ਕੀਤਾ ਜਾਏਗਾ, ਜਿਹੜਾ ਜਿੱਥੋਂ ਮੇਨ ਇਹ ਸਪਲਾਈ ਲੈ ਕੇ ਆਏ ਸੀ।
ਫਰੀਦਕੋਟ ਚ ਲੈ ਕੇ ਆਏ ਸੀ ਤਾਂ ਫਰੀਦਕੋਟ ਚ ਅਹ, ਕਿਹਨੂੰ ਇਹਨਾਂ ਨੇ ਦੇਣੀ ਸੀ, ਸਪਲਾਈ ਕਰਨੀ ਸੀ, ਪਤਾ ਲੱਗਿਆ?
ਬਿਲਕੁਲ, ਇਹ ਇਹ ਅਸੀਂ ਸਾਡਾ ਹੁਣ ਰਿਮਾਂਡ ਦੌਰਾਨ ਪੁੱਛਗਿੱਛ ਕਰਾਂਗੇ ਵੀ ਇਸ ਤੋਂ ਪਹਿਲਾਂ ਵੀ ਇਹ ਅ, ਕਿੰਨੀ ਕੁ ਵਾਰੀ ਇੱਥੇ ਆ ਚੁੱਕੇ ਨੇ ਜਾਂ ਕਿਹਨੂੰ ਕਿਹਨੂੰ ਸਪਲਾਈ ਕਰਦੇ ਸੀ ਜਾਂ ਫਰੀਦਕੋਟ ਨਾਲ ਜਾਂ ਸੰਬੰਧਿਤ ਹੋਰ ਕਿਤੇ ਅੱਗੇ ਜਾ ਰਹੇ ਸੀ ਅ, ਜਾਂ ਇਹਨਾਂ ਨੇ ਉੱਥੇ ਕਿ- ਕਿਸ ਦੀ ਵੇਟ ਕਰ ਰਹੇ ਸੀ ਵੀ ਜਿਹਨੂੰ ਇਹਨਾਂ ਨੇ ਇਹ ਸਪਲਾਈ ਦੇਣੀ ਸੀ। ਇਹ ਇੱਕ ਸਾਡਾ ਇਨਵੈਸਟੀਗੇਸ਼ਨ ਪਾਰਟ ਰਹੇਗਾ ਤੇ ਉਸ ਦੇ ਵਿੱਚ ਜਿਹੜੇ ਵੀ ਅੱਗੇ ਅ, ਇਸ ਨਾਲ ਸੰਬੰਧਿਤ ਕੋਈ ਤਾਰਾਂ ਜੁੜੀਆਂ ਹੋਣਗੀਆਂ, ਉਹਨਾਂ ਨੂੰ ਅਸੀਂ ਇਸ ਮੁਕੱਦਮੇ 'ਚ ਨੋਮੀਨੇਟ ਕਰਕੇ ਉਹਨਾਂ ਦੀ ਗ੍ਰਿਫਤਾਰੀਆਂ ਕੀਤੀਆਂ ਜਾਣਗੀਆਂ।
ਕੀ ਕਿੰਨੀ ਕੀਮਤ ਹੋਏਗੀ ਜੀ, ਅੰਤਰਰਾਸ਼ਟਰੀ ਕੀਮਤ ਕੀ ਹੋਏਗੀ?
ਦੇਖੋ, ਅੰਤਰਰਾਸ਼ਟਰੀ ਕੀਮਤ ਅ, ਅਸੀਂ ਪੰਜ ਕਰੋੜ ਕਹਿ ਦਿੰਦੇ ਆ, ਪਰ ਇਹ ਜਿਹੜਾ ਅ, ਆਪੋ ਇਹ ਇਹ ਆਪ ਦੇ ਹਿਸਾਬ ਨਾਲ ਹੀ ਇਹ ਅੱਗੇ ਅ, ਅੱਗੋਂ ਸ- ਅ, ਖਰੀਦਦੇ ਨੇ, ਵੇਚਦੇ ਨੇ, ਉਹ ਇੱਕ ਅਲੱਗ ਰੇਟ ਹੁੰਦੇ ਨੇ ਇਹਨਾਂ ਦੇ ਤੇ ਜਿਹਦੇ ਵਿੱਚ ਇਹਨਾਂ ਨੂੰ ਇਸ ਦੇ ਵਿੱਚ ਕਾਫੀ ਅ, ਮੁਨਾਫਾ ਹੁੰਦਾ ਹੈ, ਕਿਉਂਕਿ ਜਿਹੜੀ ਅ, ਅ, ਪੰਜ ਸੌ ਬਾਈ ਗ੍ਰਾਮ ਹੈਰੋਇਨ ਇਹ ਕਾਫੀ ਕਮਰਸ਼ੀਅਲ ਕੁਆਂਟੀਟੀ 'ਚ ਆਉਂਦੀ ਹੈ। ਵੱਡੀ ਰਿਕਵਰੀ ਇਹ ਕਹਾਂਗੇ ਇਹਨਾਂ ਨੂੰ ਅਸੀਂ, ਛੋਟ ਪੈਡਲਰ ਨਹੀਂ, ਇਹ ਵੱਡੇ ਇੱਕ ਸਮਗਲਰ ਅਸੀਂ ਇਹਨਾਂ ਨੂੰ ਮੰਨਦੇ ਹਾਂ ਜਦੋਂ ਇਸ ਇਸ ਲੈਵਲ ਦੀ ਰਿਕਵਰੀ ਕੀਤੀ ਜਾਂਦੀ ਹੈ।